ਦਲਜੀਤ ਸਿੰਘ ਜੀ, ਪਾਕਿਸਤਾਨ ਅਤੇ ਸਾਊਦੀ ਅਰਬ ਦੇ ਵਿਚਕਾਰ ਸਿਕਿਉਰਿਟੀ ਡੀਲ ਹੋਈ ਹੈ। ਇਸ ਡੀਲ ਨੂੰ ਤੁਸੀਂ ਕੀ ਦੇਖਦੇ ਹੋ? ਇਸ ਡੀਲ ਦੀ ਕੀ ਲੋੜ ਪੈ ਗਈ ਸਾਊਦੀ ਅਰਬ ਨੂੰ ਕਰਨ ਦੇ ਲਈ? ਕਿਉਂਕਿ ਸਾਊਦੀ ਅਰਬ ਦੀਆਂ ਪਹਿਲਾਂ ਹੀ ਕਈ ਸਿਕਿਉਰਿਟੀ ਡੀਲਸ ਨੇ, ਉਹ ਅਮਰੀਕਾ ਦੇ ਨਾਲ ਵੀ ਚੱਲਦੀ ਪਈਆਂ ਨੇ। ਫਿਰ ਅਜਿਹਾ ਕੀ ਕਾਰਨ ਬਣਿਆ, ਅਜਿਹੀ ਕਿਹੜੀ ਵੱਡੀ ਵਜ੍ਹਾ ਬਣੀ ਕਿ ਅੱਜ ਸਾਊਦੀ ਅਰਬ ਨੂੰ ਪਾਕਿਸਤਾਨ ਦੇ ਨਾਲ ਡੀਲ ਕਰਨੀ ਪੈ ਗਈ? ਦੂਜੇ ਪਾਸੇ ਗੱਲ ਕਰੀਏ ਤਾਂ ਭਾਰਤ ਦੀ ਅਤੇ ਪਾਕਿਸਤਾਨ ਦੇ ਵਿਚਕਾਰ ਹੁਣੇ ਕੁਝ ਸਮੇਂ ਪਹਿਲਾਂ ਜੰਗ ਹੋ ਕੇ ਹਟੀ ਹੈ, ਉਸ ਦਾ ਭਾਰਤ ਦੇ ਉੱਤੇ ਕੀ ਅਸਰ ਪਊਗਾ? ਕਿਉਂਕਿ ਦੋਨੋਂ ਦੇਸ਼ ਇੱਕ ਦੂਜੇ ਦੁਸ਼ਮਣ ਦੇਸ਼ ਨੇ, ਜੰਗਾਂ ਦਾ ਮਾਹੌਲ ਕਦੇ ਵੀ ਜਿਵੇਂ ਬਣਿਆ ਹੀ ਰਹਿੰਦਾ ਇੱਕ ਤਰੀਕੇ ਦਾ। ਕਿਵੇਂ ਦੇਖਦੇ ਹੋ ਭਾਰਤ ਪਾਕਿਸਤਾਨ, ਇਸ ਤੋਂ ਇਲਾਵਾ ਫਿਰ ਅਮਰੀਕਾ ਅਤੇ ਸਾਊਦੀ ਅਰਬ ਦੇ ਵਿੱਚ ਇਸ ਡੀਲ ਦਾ ਕੀ ਫਰਕ ਪੈਣ ਵਾਲਾ ਹੈ ਜੀ?
ਦੇਖੋ, ਸਭ ਤੋਂ ਪਹਿਲਾਂ ਆਪਾਂ ਡੀਲ ਬਾਰੇ ਗੱਲ ਕਰੀਏ। ਡੀਲ ਜਿਹੜੀ ਹੋਈ ਹੈ ਇਹ ਪਹਿਲਾਂ ਵੀ ਚੱਲ ਰਹੀ ਹੈ, ਮਤਲਬ ਪਹਿਲਾਂ ਤੋਂ ਚੱਲਦੀ ਆ ਰਹੀ ਹੈ, ਪਰ ਹੁਣ ਇਹਨੂੰ ਰਿਟਨ ਦਾ ਰੂਪ ਦੇ ਦਿੱਤਾ, ਯਾਨੀ ਕਿ ਲਿਖਤੀ ਰੂਪ ਦੇ ਵਿੱਚ ਇਹ ਡੀਲ ਹੁਣ ਹੋ ਗਈ ਹੈ। ਸੋ ਇਸ ਦਾ ਮਤਲਬ ਇਹ ਹੈ ਵੀ ਜੇ ਮੰਨ ਲਓ ਭਵਿੱਖ ਦੇ ਵਿੱਚ ਕਿਤੇ ਪਾਕਿਸਤਾਨ ਜੰਗ ਦੇ ਵਿੱਚ ਚਲਿਆ ਜਾਂਦਾ, ਉਹ ਭਾਵੇਂ ਇੰਡੀਆ ਨਾਲ ਹੋਵੇ ਭਾਵੇਂ ਕਿਸੇ ਨਾਲ ਵੀ ਹੋਵੇ, ਤਾਂ ਸਾਊਦੀ ਉਹਨੂੰ ਪੈਸਾ, ਆਇਲ ਅਤੇ ਹਥਿਆਰ ਮੁਹੱਈਆ ਕਰਵਾਏਗਾ। ਤੇ ਜੇ ਮੰਨ ਲਓ ਇਹੀ ਉਧਰ ਹੋ ਜਾਂਦਾ, ਯਾਨੀ ਕਿ ਸਾਊਦੀ ਕਿਤੇ ਜੰਗ ਦੇ ਵਿੱਚ ਚਲਿਆ ਜਾਂਦਾ, ਤਾਂ ਉਹ ਪਾਕਿਸਤਾਨ ਜਿਹੜਾ ਹੈਗਾ ਸਾਊਦੀ ਨੂੰ ਮੈਨ ਪਾਵਰ ਦਊਗਾ, ਯਾਨੀ ਕਿ ਆਪਣੀ ਫੌਜ ਭੇਜੇਗਾ। ਸੋ ਇਹ ਡੀਲ ਜਿਹੜੀ ਹੈਗੀ ਹੈ ਇਹਦਾ ਇੱਕ ਲਿਖਤੀ ਵਰਜ਼ਨ ਜਿਹੜਾ ਹੈਗਾ ਉਹ ਪੂਰਾ ਕਰ ਦਿੱਤਾ ਗਿਆ, ਜਿਹੜੀ ਡੀਲ ਹੋ ਚੁੱਕੀ ਹੈ। ਸੋ ਹੁਣ ਆਪਾਂ ਇਹ ਗੱਲ ਕਰੀਏ ਵੀ ਡੀਲ ਦੀ ਆਖਰ ਲੋੜ ਕਿਉਂ ਪਈ। ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨੀ ਇੱਕ ਵੱਡੀ ਕਾਰਵਾਈ ਜਿਹੜੀ ਹੈ ਇਜ਼ਰਾਈਲ ਨੇ ਕਤਰ ਦੇ ਵਿੱਚ ਪਾਈ ਹੈ। ਕਤਰ ਉਹ ਮੁਲਕ ਹੈ ਜਿੱਥੇ ਅਮਰੀਕਾ ਦਾ ਮਿਲਟਰੀ ਬੇਸ, ਬੜਾ ਵੱਡਾ ਮਿਲਟਰੀ ਬੇਸ ਮੰਨਿਆ ਜਾਂਦਾ, ਤੇ ਉਸ ਮੁਲਕ ਦੇ ਵਿੱਚ ਇਜ਼ਰਾਈਲ ਨੇ ਮਿਜ਼ਾਈਲ ਦਾਗੀ ਹੈ। ਉਹਨਾਂ ਦਾ ਮੰਨਣਾ ਇਹ ਸੀ ਇਜ਼ਰਾਈਲ ਦਾ ਕਿ ਇਸ ਜਗ੍ਹਾ ਦੇ ਉੱਤੇ, ਫਲਾਨੀ ਜਗ੍ਹਾ ਦੇ ਉੱਤੇ ਹਮਾਸ ਦੀ ਲੀਡਰਸ਼ਿਪ ਇਕੱਠੀ ਹੋਈ ਹੋਈ ਹੈ ਫਲਾਨੀ ਬਿਲਡਿੰਗ ਦੇ ਵਿੱਚ। ਸੋ ਮਿਜ਼ਾਈਲ ਦਾਗੀ ਗਈ, ਉਹ ਤਾਂ ਸ਼ਾਇਦ ਇੰਟੈਲੀਜੈਂਸ ਜਿਹੜੀ ਉਹਨਾਂ ਤੱਕ ਪਹੁੰਚ ਗਈ ਹਮਾਸ ਲੀਡਰਾਂ ਤੱਕ ਕਿ ਉਹ ਉੱਥੋਂ ਸਾਰੇ ਹੀ ਪਹਿਲਾਂ ਨਿਕਲ ਚੁੱਕੇ ਸੀ, ਯਾਨੀ ਕਿ ਹਮਾਸ ਦੀ ਲੀਡਰਸ਼ਿਪ ਜਿਹੜੀ ਹੈ ਉਹਨਾਂ ਵਿੱਚੋਂ ਕੋਈ ਵੀ ਮਾਰਿਆ ਨਹੀਂ ਗਿਆ। ਤੇ ਇਹ ਜਿਹੜੀ ਗੱਲ ਜਦੋਂ ਨਿਕਲੀ, ਉਸ ਤੋਂ ਬਾਅਦ ਇਹ ਅਗਲੀ ਗੱਲ ਜਿਹੜੀ ਆਈ ਹੈ ਉਹ ਇਹ ਹੈ, ਕਤਰ ਕਹਿੰਦਾ ਜਾਂ ਫਿਰ ਦੁਨੀਆ ਦੇ ਜਿਹੜੇ ਜੀਓਪੋਲਿਟਿਕਸ ਦੇ ਮਾਹਰ ਨੇ ਉਹ ਇਹ ਕਹਿੰਦੇ ਨੇ ਵੀ ਅਮਰੀਕਾ ਤੋਂ ਪੁੱਛਿਆਂ ਬਿਨਾਂ ਇਜ਼ਰਾਈਲ ਕਤਰ ਦੇ ਉੱਤੇ ਹਮਲਾ ਨਹੀਂ ਸੀ ਕਰ ਸਕਦਾ। ਕਿਉਂ? ਕਿਉਂਕਿ ਉਹ ਸੇਫਟੀ ਜਾਂ ਸਿਕਿਉਰਿਟੀ ਪ੍ਰੋਵਾਈਡ ਕਰਦਾ ਕਤਰ ਨੂੰ, ਉੱਥੇ ਉਹਨਾਂ ਦਾ ਬੇਸ ਵੀ ਹੈਗਾ, ਤੇ ਇਹ ਜਿਹੜੀ ਗੱਲਬਾਤ ਹੈ ਟਰੰਪ ਕੋਲੋਂ ਪੁੱਛ ਕੇ ਕੀਤੀ ਗਈ ਹੋ ਸਕਦੀ ਹੈ, ਹੋ ਸਕਦੀ ਕਿ ਹੈਗੀ ਉਹ ਇਦਾਂ ਆ, ਮਤਲਬ ਕਿ ਇਜ਼ਰਾਈਲ ਆਪਣੇ ਤੌਰ ਦੇ ਉੱਤੇ ਕਤਰ ਦੇ ਨਾਲ ਜਿਹੜਾ ਹੈਗਾ ਜੰਗ ਦੇ ਵਿੱਚ ਨਹੀਂ ਸੀ ਜਾ ਸਕਦਾ ਜਾਂ ਉਹਦੇ ਉੱਤੇ ਮਿਜ਼ਾਈਲ ਨਹੀਂ ਸੀ ਸੁੱਟ ਸਕਦਾ। ਹੁਣ ਇਸ ਤੋਂ ਘਬਰਾਏ ਹੋਏ ਸਾਊਦੀ ਅਰਬ ਨੇ ਇਹ ਸੋਚਿਆ ਵੀ ਜੇ ਭਵਿੱਖ ਦੇ ਵਿੱਚ ਮੰਨ ਲਓ ਕਿ ਇਜ਼ਰਾਈਲ ਹਮਲਾ ਕਰ ਦਿੰਦਾ, ਇਜ਼ਰਾਈਲ ਹਮਲਾ ਕਰ ਦਿੰਦਾ ਕਤਰ ਦੇ ਉੱਤੇ, ਜੇ ਉਹਨੇ ਕਰ ਦਿੱਤਾ ਤੇ ਕਿਤੇ ਸਾਊਦੀ ਨਾਲ ਵੀ ਗੱਲਬਾਤ ਹੋ ਜਾਂਦੀ ਹੈ, ਕਿਉਂਕਿ ਇੱਕ ਪਾਸੇ ਹੁਣ ਅਮਰੀਕਾ ਨੇ ਵਿਸ਼ਵਾਸ ਤੋੜਿਆ, ਵਿਸ਼ਵਾਸ ਇਸ ਤਰ੍ਹਾਂ ਤੋੜਿਆ ਭਈ ਸਿਕਿਉਰਿਟੀ ਦਾ ਉਹਨਾਂ ਨੂੰ ਪਹਿਲਾਂ ਵਾਅਦਾ ਕੀਤਾ ਹੋਇਆ, ਬੇਸ ਉੱਥੇ ਬਣਾਇਆ ਹੋਇਆ, ਤੇ ਇਜ਼ਰਾਈਲ ਨੂੰ ਯੈਸ ਕਰ ਦਿੱਤੀ ਹੈ ਵੀ ਤੁਸੀਂ ਜਿਹੜਾ ਕੰਮ ਹੈਗਾ ਉਹ ਕਰ ਸਕਦੇ ਹੋ। ਸੋ ਜੇ ਸਾਊਦੀ ਅਰਬ ਦੇ ਵਿੱਚ ਇਸ ਤਰ੍ਹਾਂ ਹੋ ਜਾਂਦਾ ਤੇ ਫਿਰ ਕਿਹੜੇ ਕਿਹੜੇ ਭਾਅ ਵਿਕੇਗੀ? ਇਸ ਗੱਲੋਂ ਜਿਹੜੀ ਇੱਕ ਡੀਲ ਹੈ ਉਹ ਕੀਤੀ ਗਈ ਹੈ ਪਾਕਿਸਤਾਨ ਦੇ ਨਾਲ। ਹੁਣ ਜੇ ਪਾਕਿਸਤਾਨ ਦੇਖੀਏ ਤਾਂ ਉਹ ਵੀ ਕਿਤੇ ਨਾ ਕਿਤੇ ਅਮਰੀਕਾ ਦਾ ਕਲੋਜ਼ ਮੰਨਿਆ ਜਾਂਦਾ ਜਾਂ ਆਪਾਂ ਦੇਖਦੇ ਹਾਂ ਕਿ ਕਿਵੇਂ ਅਪ ਡਾਊਨ ਹੋ ਰਿਹਾ ਆਸਿਮ ਮੁਨੀਰ ਹੋਰਾਂ ਦਾ, ਜਾਂ ਹੋਰ ਗੱਲਬਾਤ ਜਿਹੜੀ ਚੱਲ ਰਹੀ ਹੈ, ਮਿਲਟਰੀ ਡੀਲਸ ਹੋ ਰਹੀਆਂ ਵਗੈਰਾ ਵਗੈਰਾ, ਸਿਕਿਉਰਿਟੀ ਕਾਉਂਸਲ ਦੇ ਵਿੱਚ ਉਹਨਾਂ ਦੀ ਸੀਟ ਜਿਹੜੀ ਟੈਂਪਰੇਰੀ ਉਹਨਾਂ ਨੂੰ ਮਿਲੀ ਹੋਈ ਹੈ, ਹਨਾ। ਹੁਣ ਇੱਕ ਗ੍ਰਾਫ ਪਾਕਿਸਤਾਨ ਦਾ ਨਾ ਜਿਹੜਾ ਸਾਊਥ ਏਸ਼ੀਆ ਦੇ ਵਿੱਚ ਵਧਿਆ ਜਦੋਂ ਭਾਰਤ ਪਾਕਿਸਤਾਨ ਜੰਗ ਲੱਗੀ ਹੈ ਨਾ, ਇਹਦੇ ਤੋਂ ਬਾਅਦ ਕੀ ਹੋਇਆ, ਪਾਕਿਸਤਾਨ ਨੂੰ welcome ਕੀਤਾ ਪੂਰੀ ਦੁਨੀਆ ਦੇ ਵਿੱਚ, ਅਰਬ ਨੇ ਤਾਂ ਕੀਤਾ ਹੀ ਕੀਤਾ, ਹੋਰ ਮੁਲਕ ਹੁਣ ਅਮਰੀਕਾ ਵੱਡੀ ਪਾਵਰ ਹੈ, ਉਹਨੇ welcome ਕਰ ਦਿੱਤਾ। ਸੋ ਇਹਦੇ ਨਾਲ ਜਿਹੜੀ ਇਹ ਜੰਗ ਤੋਂ ਬਾਅਦ ਪਾਕਿਸਤਾਨ ਦਾ ਵੀ ਗ੍ਰਾਫ ਜਿਹੜਾ ਹੈਗਾ ਉਹ ਵਧਿਆ। ਇਸ ਕਰਕੇ ਕਿਤੇ ਨਾ ਕਿਤੇ ਉਹਨੂੰ ਲੱਗਦਾ ਸਾਊਦੀ ਅਰਬ ਨੂੰ ਭਈ ਇਹਨਾਂ ਦੇ ਨਾਲ ਡੀਲ ਜਿਹੜੀ ਹੈਗੀ ਹੈ ਉਹਨੂੰ ਲਿਖਤੀ ਰੂਪ ਦੇ ਦੇਣਾ ਚਾਹੀਦਾ, ਕਿਉਂਕਿ ਇਹ ਵੀ ਕੋਈ ਮਾੜੀ ਮੋਟੀ ਧਿਰ ਹੁਣ ਨਹੀਂ ਬਚੀ ਹੈਗੀ। ਹੁਣ ਜੇ ਅਗਲੀ ਗੱਲ ਆਪਾਂ ਕਰੀਏ ਵੀ ਇਹਦੇ ਨਾਲ ਭਾਰਤ ਨੂੰ ਕੀ ਅਸਰ ਪਵੇਗਾ। ਹੁਣ ਭਾਰਤ ਪਾਕਿਸਤਾਨ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਜੰਗ 'ਚ ਗਿਆ, ਚਾਰ ਦਿਨ ਦਸ ਦਿਨ ਜੰਗ ਜਿਹੜੀ ਆ ਉਹ ਚੱਲੀ ਹੈ। ਉਹਦੇ ਵਿੱਚ ਚਾਈਨਾ ਜਿਹੜਾ ਹੈਗਾ ਉਹ ਪਾਕਿਸਤਾਨ ਦੀ ਮਦਦ ਕਰ ਰਿਹਾ ਸੀ, ਬਹੁਤ ਸਾਰਾ ਅਸਲਾ, ਬੜੀਆਂ ਮਿਜ਼ਾਈਲਾਂ, ਬੜੇ ਡਰੋਨ ਜਿਹੜੇ ਨੇ ਉਹ ਚਾਈਨੀਜ਼ ਯੂਜ਼ ਕੀਤੇ ਗਏ। ਉਸ ਤੋਂ ਬਾਅਦ ਹੁਣ ਜੇ ਇਹ ਐਡੀ ਵੱਡੀ ਹੈਲਪ ਜਿਹੜੀ ਹੈਗੀ ਆ ਉਹ ਚਾਈਨਾ ਪਾਕਿਸਤਾਨ ਦੀ ਕਰ ਰਿਹਾ, ਇੱਕ ਵੱਡੀ ਧਿਰ ਉਹਦੇ ਪਿੱਛ ਪਿੱਠ ਪਿੱਛੇ ਖੜੀ ਹੈ, ਹੁਣ ਸਾਊਦੀ ਅਰਬ ਵੀ ਆ ਕੇ ਖੜ ਗਿਆ। ਮਤਲਬ ਕਿ ਹੁਣ ਪਾਕਿਸਤਾਨ ਦਾ ਵੀ ਇੱਕ ਚਫੇਰਾ ਆਪਾਂ ਕਹੀਏ ਵੀ ਇੱਕ ਕਵਚ ਬਣ ਗਿਆ, ਇਹ ਇਹ ਜਿਹੜੇ ਮੁਲਕ ਹੈਗੇ ਆ ਉਹਦੇ ਕਵਚ ਬਣ ਚੁੱਕੇ ਆ, ਜਿਹਦੇ ਨਾਲ ਹੁਣ ਭਾਰਤ ਵੀ ਜੰਗ ਲਾਉਣ ਲੱਗਿਆ ਦੁਬਾਰਾ ਦੁਬਾਰਾ ਸੋਚੇਗਾ, ਯਾਨੀ ਕਿ ਦੋ ਵਾਰ ਸੋਚੇਗਾ ਕਿ ਇਹ ਇਹ ਜੰਗ ਜਿਹੜੀ ਲਾਉਣੀ ਚਾਹੀਦੀ ਹੈ ਜਾਂ ਨਹੀਂ। ਇਹ ਪਾਕਿਸਤਾਨ ਵਾਸਤੇ ਇੱਕ ਬਹੁਤ ਵੱਡੀ ਗੱਲਬਾਤ ਹੋਈ ਹੈ। ਸਾਊਦੀ ਅਰਬ ਨੇ ਦੇਖੋ, ਸਾਊਦੀ ਅਰਬ ਮੰਨਿਆ ਜਾਂਦਾ ਹੈ ਜਿੱਥੇ ਜਿਹੜਾ ਮੁਸਲਮਾਨਾਂ ਦਾ ਮੱਕਾ ਹੈ, ਉਹ ਭਾਵੇਂ ਪੂਰੇ ਅਰਬ ਵਰਲਡ ਦੀ ਗੱਲ ਕਰ ਲਈਏ, ਉਹ ਸਾਰਿਆਂ ਦਾ ਇੱਕ ਸੈਂਟਰ ਹੈਗਾ। ਤੇ ਸਾਊਦੀ ਅਰਬ ਦੇ ਉੱਤੇ ਹਮਲਾ ਜਿਹੜਾ ਹੈਗਾ ਮੰਨਿਆ ਜਾਂਦਾ ਵੀ ਸਾਰੇ ਅਰਬ ਦੇ ਉੱਤੇ ਹਮਲਾ, ਸਾਰੀ ਮੁਸਲਮਾਨ ਕਮਿਊਨਿਟੀ ਦੇ ਉੱਤੇ ਹਮਲਾ ਮੰਨਿਆ ਜਾਊਗਾ। ਇਹ ਇਸ ਇਸ ਤੋਂ ਇਸ ਦੇ ਬਾਵਜੂਦ ਵੀ ਜਿਹੜਾ ਹੈਗਾ ਸਾਊਦੀ ਅਰਬ ਨੇ ਇਹ ਜਿਹੜਾ ਕੰਮ ਪੱਕਾ ਕਰਨ ਦੇ ਲਈ ਪਾਕਿਸਤਾਨ ਦੇ ਨਾਲ ਆਹ ਡੀਲ ਜਿਹੜੀ ਆ ਉਹ ਕਰ ਲਈ ਹੈ। ਤੇ ਇਹ ਇਹਦੇ ਨਾਲ ਹੁਣ ਭਾਰਤ ਦੇ ਉੱਤੇ ਅਸਰ ਪਿਆ। ਹੁਣ ਤੁਸੀਂ ਦੇਖੋ ਸਾਰੇ ਜੀਓਪੋਲੀਟੀਕਲੀ ਦੇਖੋ ਕੀ ਬਣ ਰਿਹਾ, ਇੱਕ ਪਾਸੇ ਅਮਰੀਕਾ ਭਾਰਤ ਦੇ ਖਿਲਾਫ ਹੋਇਆ ਹੋਇਆ ਨਜ਼ਰ ਆ ਰਿਹਾ, ਦੂਸਰੇ ਪਾਸੇ ਉਹ ਪਾਵਰ
ਹਾਂ ਦਲੀਪ ਜੀ, ਉਰੇ ਇੱਕ ਮੇਰਾ ਵੱਡਾ ਸਵਾਲ ਹੈ। ਜੇ ਆਪਾਂ ਦੇਖੀਏ ਨਾ, ਉਰੇ ਇੱਕ ਵੱਡਾ ਸਵਾਲ ਹੈ, ਜਿੱਦਾਂ ਕਿ ਹੁਣ ਸਾਊਦੀ ਅਰਬ ਅਤੇ ਪਾਕਿਸਤਾਨ ਵਿਚਕਾਰ ਡੀਲ ਹੋਈ ਹੈ।
ਜੀ
ਜੇ ਪਹਿਲਾਂ ਕਰੀਏ, ਜੇ ਪਹਿਲਾਂ ਵੀ ਜਦੋਂ ਸਾਊਦੀ ਅਰਬ ਦੇ ਵਿੱਚ ਜਦੋਂ ਕੁਝ ਕੁ ਲੋਕਾਂ ਵੱਲੋਂ, ਪੰਜ ਛੇ ਲੋਕਾਂ ਦੇ ਵੱਲੋਂ ਕਹਿ ਲਓ ਕਿ ਹਮਲਾ ਕੀਤਾ ਗਿਆ ਸੀ, ਉਦੋਂ ਵੀ ਪਾਕਿਸਤਾਨ ਦੀ ਫੌਜ ਗਈ ਸੀਗੀ, ਹਾਲਾਂਕਿ ਉਹਨਾਂ ਤੋਂ ਕੰਟਰੋਲ ਨਹੀਂ ਹੋਇਆ ਸੀਗਾ। ਫਿਰ ਫਰਾਂਸ ਤੋਂ ਕਹਿ ਲਓ ਕਿ ਕਮਾਂਡੋ ਗਈ ਸੀ, ਉਹਨਾਂ ਨੇ ਉਸ ਚੀਜ਼ ਤੇ ਕਾਬੂ ਪਾਇਆ ਸੀਗਾ। ਹਾਂ, ਪਰ ਉਹ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦ ਗੱਲ ਕਰੀਏ ਪਿਛਲੇ ਵੀਹ ਪੰਦਰਾਂ ਤੋਂ ਵੀਹ ਸਾਲ ਦੇ ਵਿੱਚ ਨਾ, ਪਾਕਿਸਤਾਨ ਬਿਲਕੁਲ ਬੈਕ ਫਰੰਟ ਦੇ ਉੱਤੇ ਆ ਚੁੱਕਿਆ ਸੀ, ਬਿਲਕੁਲ ਬੈਕ ਹੋ ਚੁੱਕਿਆ ਸੀਗਾ, ਸਾਰੇ ਪਾਸੋਂ ਕੱਟ ਚੁੱਕਿਆ ਸੀਗਾ। ਪਰ ਹੁਣ ਕਹਿ ਲਓ ਕਿ ਪਿਛਲੇ ਇੱਕ ਸਾਲ ਤੋਂ ਗੱਲ ਕਰ ਲਈਏ ਜਾਂ ਕੁਝ ਕੁ ਮਹੀਨਿਆਂ ਤੋਂ ਗੱਲ ਕਰ ਲਈਏ, ਜ਼ਿਆਦਾ ਲੰਬਾ ਨਾ ਵੀ ਜਾਈਏ, ਪਾਕਿਸਤਾਨ ਫੇਰ ਦੁਬਾਰਾ ਕਹਿ ਲਓ ਕਿ ਆਪਾਂ ਜੀਓਪੋਲਿਟਿਕਸ ਦੇ ਵਿੱਚ ਉੱਭਰ ਕੇ ਸਾਹਮਣੇ ਨਹੀਂ ਆਇਆ। ਤੁਹਾਨੂੰ ਲੱਗਦਾ ਕਿ ਉਹਨਾਂ ਨੇ ਡਿਪਲੋਮੈਟਿਕਲੀ ਆਪਣੇ ਆਪ ਨੂੰ ਦੁਬਾਰਾ ਫਿਰ ਉਹ ਫਰੰਟ ਤੇ ਲੈ ਕੇ ਆ ਗਏ ਨੇ? ਤੁਹਾਨੂੰ ਲੱਗਦਾ ਨਹੀਂ ਇਸ ਨੂੰ ਲੈ ਕੇ ਪਾ- ਪਾਕਿਸਤਾਨ ਦੀ ਕੋਈ ਡਿਪਲੋਮੈਟ ਪਾਲਿਸੀ ਚੱਲ ਗਈ ਹੈ ਇਹ, ਜਾਂ ਅਮਰੀਕਾ ਦੀ ਕੋਈ ਸਪੋਰਟ ਹੈ ਜਾਂ ਚਾਈਨਾ ਦੀ ਕੋਈ ਸਪੋਰਟ ਹੈ? ਕਿਉਂਕਿ ਜੇ ਆਪਾਂ ਗੱਲ ਕਰੀਏ ਪਾਕਿਸਤਾਨ ਅਮਰੀਕਾ ਦੇ ਨਾਲ ਵੀ ਹੈ, ਚੀਨ ਦੇ ਨਾਲ ਵੀ ਹੈ, ਅਰਬ ਮੁਲਕਾਂ ਦੇ ਨਾਲ ਵੀ ਹੈ, ਤੇ ਪਾਕਿਸਤਾਨ ਦੀ ਡਿਪਲੋਮੇਸੀ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਬਿਲਕੁਲ, ਤੁਸੀਂ ਬੜਾ ਵਧੀਆ ਸ਼ਬਦ ਵਰਤਿਆ ਜਿਹੜਾ ਡਿਪਲੋਮੇਸੀ ਵਰਤਿਆ ਨਾ, ਇਹੀ ਡਿਪਲੋਮੇਸੀ ਹੈ ਜਿਹੜੀ ਪਾਕਿਸਤਾਨ ਵਰਤ ਰਿਹਾ ਤੇ ਖੁੱਲੇ ਗੱਫੇ ਚਾਈਨਾ ਤੋਂ ਵੀ ਖਾ ਰਿਹਾ ਤੇ ਅਮਰੀਕਾ ਤੋਂ ਵੀ ਖਾ ਰਿਹਾ। ਇਹਦੇ ਨਾਲ ਹੀ ਇੱਕ ਜਿਹੜਾ ਆਪਾਂ ਕਹੀਏ ਵੀ ਉਹਦਾ ਆਧਾਰ ਹੁਣ ਦੁਨੀਆ ਦੇ ਵਿੱਚ ਜਿਹੜਾ ਹੈਗਾ ਉਹ ਬਣ ਕੇ ਬਾਹਰ ਆਇਆ। ਹੁਣ ਤੁਸੀਂ ਦੇਖੋ, ਜਦੋਂ ਇਹ ਜੰਗ ਹੋਈ ਹੈ ਨਾ ਦਸ ਦਿਨਾਂ ਦੀ, ਉਸ ਤੋਂ ਬਾਅਦ ਆਪਰੇਸ਼ਨ ਸਿੰਦੂਰ ਹੋਇਆ ਤੇ ਭਾਰਤ ਨੂੰ ਇੱਕ ਆਪਣਾ ਵਫਦ ਭੇਜ ਕੇ ਦੁਨੀਆ ਦੇ ਵੱਖ-ਵੱਖ ਮੁਲਕਾਂ ਦੇ ਵਿੱਚ ਦੱਸਣਾ ਪਿਆ ਕਿ ਅਸੀਂ ਆਹ ਕੀਤਾ, ਅਸੀਂ ਆਹ ਕੀਤਾ, ਅਸੀਂ ਉਹ ਕੀਤਾ। ਪਾਕਿਸਤਾਨ ਨੇ ਕੋਈ ਵੀ ਇਸ ਤਰ੍ਹਾਂ ਦਾ ਵਫਦ ਜਿਹੜਾ ਹੈਗਾ ਉਹ ਨਹੀਂ ਭੇਜਿਆ, ਠੀਕ ਹੈ। ਪਰ ਫੇਰ ਵੀ ਨਾ ਭੇਜਣ ਦੇ ਬਾਵਜੂਦ ਵੀ ਜਿਹੜਾ ਹੈਗਾ ਪਾਕਿਸਤਾਨ ਲੋਕਾਂ ਦੀਆਂ ਅੱਖਾਂ ਦੇ ਵਿੱਚ, ਦੇਸ਼ਾਂ ਦੀਆਂ ਅੱਖਾਂ ਦੇ ਵਿੱਚ ਆ ਗਿਆ ਕਿ ਇਹਨਾਂ ਨੇ ਚੰਗੀ ਟੱਕਰ ਦਿੱਤੀ ਹੈ, ਹਨਾ, ਮਤਲਬ ਕਿ ਭਾਰਤ ਵਰਗੇ ਮੁਲਕ ਨੂੰ ਚੰਗੀ ਟੱਕਰ ਦਿੱਤੀ ਹੈ। ਸੋ ਇਹਦੇ ਨਾਲ ਜਿਹੜਾ ਹੈਗਾ ਉਸ ਤੋਂ ਬਾਅਦ ਨਾਲੋਂ ਨਾਲ ਤੁਸੀਂ ਦੇਖੋ, ਉਹ ਜੰਗ ਚੱਲਦੀ ਦੌਰਾਨ ਹੀ ਜਿਹੜਾ ਇੱਕ ਬਿਲੀਅਨ ਦਾ ਜਿਹੜਾ ਹੈਗਾ ਉਹ ਜਿਹੜਾ ਇਹਨਾਂ ਨੂੰ ਆਪਣੇ ਕਰਜ਼ਾ ਦੇ ਦਿੱਤਾ ਜਾਂਦਾ। ਸੋ ਉਸ ਤੋਂ ਬਾਅਦ ਜਿਹੜੇ ਹਥਿਆਰ ਜਾਂ ਹੋਰ ਜੋ ਲਟਰਮ ਪਟਰਮ ਹੈਗਾ, ਆਸਿਫ ਮੁਨੀਰ ਹੋਰੀ ਜੰਗ ਤੋਂ ਬਿਲਕੁਲ ਹੀ ਬਾਅਦ ਥੋੜੇ ਦਿਨਾਂ ਦੇ ਵਿੱਚ ਵਿੱਚ ਹੀ ਜਿਹੜੇ ਨੇ ਉਹ ਅਮਰੀਕਾ ਸੱਦ ਲਏ ਜਾਂਦੇ ਆ। ਆ ਹੁਣ ਤੀਜਾ ਚੌਥਾ ਗੇੜਾ ਆਸਿਫ ਮੁਨੀਰ ਹੋਰਾਂ ਦਾ ਜਿਹੜਾ ਹੈਗਾ ਉਹ ਅਮਰੀਕਾ ਦੇ ਵਿੱਚ ਹੈ। ਇਹ ਡਿਪਲੋਮੇਸੀ ਹੈ, ਇਹ ਇਹ ਬੜੇ ਤਰੀਕੇ ਦੇ ਨਾਲ ਪਾਕਿਸਤਾਨ ਕੰਮ ਕਰ ਰਿਹਾ। ਸਾਡੇ ਗੋਦੀ ਮੀਡੀਆ ਵਾਂਗੂ ਚੀਕਾਂ ਨਹੀਂ ਮਾਰ ਰਿਹਾ ਕਿ ਹਮਨੇ ਇਹ ਕਰ ਦਿਆ, ਕਰਾਚੀ ਪਰ ਕਬਜ਼ਾ ਕਰ ਦਿਆ, ਜਾਂ ਉਹ ਹੁਣ ਫੌਜ ਨੇ ਹਥਿਆਰ ਸੁੱਟ ਦਿੱਤੇ ਪਾਕਿਸਤਾਨ ਦੀ ਨੇ, ਅਸੀਂ ਆਹ ਸ਼ਹਿਰ ਤੇ ਕਬਜ਼ਾ ਕਰਤਾ, ਨਿਊਕਲੀਅਰ ਪਲਾਂਟ ਪਲਾਂਟ ਜਿਹੜਾ ਹੈਗਾ ਉਹਨੂੰ ਖਤਮ ਕਰ ਦਿੱਤਾ। ਸੋ ਮਤਲਬ ਕਹਿਣ ਦਾ ਵੀ ਇੱਕ ਹਵਾਬਾਜ਼ੀ ਦੇ ਵਿੱਚ ਆਪਣੇ ਆਪ ਨੂੰ ਵਿਸ਼ਵ ਗੁਰੂ ਬਣਾਈ ਜਾਣਾ, ਇਹ ਇਹਨਾਂ ਨੇ ਕੀਤਾ। ਪਾਕਿਸਤਾਨ ਨੇ ਚੁੱਪ ਰਹਿੰਦਿਆਂ ਹੋਇਆਂ ਆਪਣੀ ਚੁੱਪ ਦੇ ਨਾਲ ਬੜਾ ਕੁਝ ਅੰਦਰ ਖਾਤੇ ਕੀਤਾ, ਜਿਹਦੇ ਨਾਲ ਉਹ ਇਸ ਮੁਕਾਮ ਦੇ ਉੱਤੇ ਅੱਜ ਪਹੁੰਚ ਗਿਆ। ਤੇ ਹੁਣ ਜੇ ਅਗਲੀ ਕਿਤੇ ਜੰਗ ਲੱਗਦੀ ਵੀ ਹੈ ਨਾ, ਤਾਂ ਉਹ ਫਿਰ ਭਾਰਤ ਲਈ ਵੀ ਖਤਰਾ ਹੋ ਸਕਦੀ ਹੈ, ਕਿਉਂਕਿ ਹੁਣ ਪਾਕਿਸਤਾਨ ਜਿਹੜਾ ਹੈਗਾ ਉਹ ਉਹਨੂੰ ਬੈਕਅਪ ਹੁਣ ਚਾਈਨਾ ਤਾਂ ਕਰ ਹੀ ਰਿਹਾ, ਹੁਣ ਅਮਰੀਕਾ ਵੀ ਜਿਹੜਾ ਹੈਗਾ ਉਹਨੂੰ welcome ਕਰ ਚੁੱਕਿਆ ਚੰਗੇ ਤਰੀਕੇ ਦੇ ਨਾਲ। ਸੋ ਇਹ ਹੁਣ ਹੋਰ ਤਰੀਕੇ ਨਾਲ, ਹੁਣ ਜਿੱਦਾਂ ਡੋਨਲਡ ਟਰੰਪ ਨੇ, ਉਹਨਾਂ ਨੇ ਬਹੁਤ ਵਾਰੀ ਇਹ ਗੱਲਾਂ ਕਹੀਆਂ, ਸਟੇਟਮੈਂਟਾਂ ਦਿੱਤੀਆਂ ਕਿ ਮੈਂ ਜੰਗ ਰੁਕਵਾਈ ਹੈ, ਭਾਰਤ ਉਹ ਕ੍ਰੈਡਿਟ ਦੇਣਾ ਨਹੀਂ ਚਾਹੁੰਦਾ ਜਿਹੜਾ ਅਮਰੀਕਾ ਨੂੰ। ਸੋ ਹੁਣ ਅਗਲੀ ਵਾਰ ਜਦੋਂ ਜੰਗ ਹੋਏਗੀ ਤਾਂ ਅਮਰੀਕਾ ਜਿਹੜਾ ਹੈਗਾ ਉਹ ਇਨਡਾਇਰੈਕਟਲੀ ਜਿਹੜਾ ਹੈ ਪਾਕਿਸਤਾਨ ਦਾ ਸਾਥ ਇਹਦੇ ਵਿੱਚ ਦੇ ਸਕਦਾ। ਦੂਸਰੇ ਪਾਸੇ ਹੁਣ ਅਰਬ ਵਰਲਡ ਜਿਹੜਾ ਹੈਗਾ, ਜੇ ਆਪਾਂ ਉਹ ਦੇਖੀਏ, ਉਹਨਾਂ ਦੀ ਵੀ ਸਹਿਮਤੀ ਹੋ ਗਈ ਹੈ, ਇਧਰੋਂ ਚਾਈਨਾ ਹੈਗਾ। ਸੋ ਮਤਲਬ ਭਾਰਤ ਇਸ ਵੇਲੇ ਘਿਰਿਆ ਹੋਇਆ ਨਜ਼ਰ ਆ ਰਿਹਾ ਜੀਓਪੋਲੀਟੀਕਲੀ ਆਪਾਂ ਦੇਖਦੇ ਹਾਂ, ਇਕਨੋਮਿਕਲੀ ਜਿਵੇਂ ਸੱਟ ਵੱਜ ਹੀ ਰਹੀ ਹੈ, ਆਪਾਂ ਉਹ ਵੀ ਤੁਹਾਨੂੰ ਦੱਸਿਆ ਹੀ ਹੈ। ਸੋ ਇਹ ਸਾਰਾ ਕਾਸਾ ਜਿਹੜੇ ਸਾਰੇ ਕਾਸੇ ਦੇ ਉੱਤੇ ਆਪਾਂ ਜੇ ਗੱਲ ਕਰਨੀ ਹੋਵੇ ਤਾਂ ਇਸ ਵੇਲੇ ਜੋ bjp ਗਵਰਨਮੈਂਟ ਹੈ ਜੋ ਭਾਰਤ ਨੂੰ ਰਨ ਕਰ ਰਹੀ ਹੈ, ਇਹਨਾਂ ਦੀ ਪਾਲਿਸੀ ਫੇਲ ਹੋਈ ਹੈ, ਫੋਰਨ ਪਾਲਿਸੀ ਫੇਲ ਹੋ ਗਈ ਜਦੋਂ ਦੇ ਭਾਰਤ ਦੇ ਪ੍ਰਧਾਨ ਮੰਤਰੀ ਬਣੇ ਨੇ ਨਰਿੰਦਰ ਮੋਦੀ ਹੋਰੀ। ਸੋ ਜੋ ਜੋ ਹੁਣ ਤੱਕ ਗਵਾਂਢੀ ਦੇਸ਼ਾਂ ਦੇ ਨਾਲ ਕਿਵੇਂ ਦੇ ਰਿਲੇਸ਼ਨ ਹੋਣੇ ਚਾਹੀਦੇ ਸੀ, ਕੀ ਨਹੀਂ ਸੀ ਹੋਣਾ ਚਾਹੀਦਾ, ਉਹਦੇ ਉੱਤੇ ਧਿਆਨ ਨਹੀਂ ਦਿੱਤਾ ਗਿਆ, ਹੈਨਾ। ਹੁਣ ਅੱਜ ਤੁਸੀਂ ਦੇਖੋ ਵੀ ਇਕੱਲੇ ਤਾਲਿਬਾਨ ਹੀ ਨੇ ਜਿਹੜੇ ਉਹ ਸਪੋਰਟ ਜੇ ਕਰਨਗੇ ਵੀ ਕਿਤੇ ਮੰਨ ਲਓ ਜੇ ਭਵਿੱਖ ਦੇ ਵਿੱਚ, ਸੋ ਉਹਨਾਂ ਦੇ ਨਾਲ ਹੀ ਬਣੀ ਹੈ, ਬਾਕੀ ਸਾਰੇ ਆਲੇ ਦੁਆਲੇ ਚੌਗਿਰਦੇ ਦੇ ਵਿੱਚ ਜਿਹੜੇ ਦੇਸ਼ ਸੀ ਉਹਨਾਂ ਦੇ ਨਾਲ ਭਾਰਤ ਦੀ ਵਿਗੜ ਚੁੱਕੀ ਹੈ। ਜੀ
ਬਿਲਕੁਲ ਜਗਜੀਤ ਸਿੰਘ ਜੀ, ਤੁਸੀਂ ਜੀਓਪੋਲਿਟਿਕਸ ਉੱਤੇ ਕਹ ਲਓ ਕਿ ਇੰਟਰਨੈਸ਼ਨਲ ਬਿਹੇਵੀਅਰ ਉੱਤੇ ਆਪਣੀ ਰਿਪੋਰਟਸ ਕਾਫੀ ਲੰਬੇ ਸਮੇਂ ਤੋਂ ਦਰਸ਼ਕਾਂ ਦੇ ਅੱਗੇ ਰੱਖਦੇ ਵੀ ਆਏ ਹੋ। ਤੁਹਾਡੀ ਇਹਨਾਂ ਰਿਪੋਰਟਸ ਨੂੰ ਕਹਿ ਲਓ ਕਿ ਸਾਡੇ ਦਰਸ਼ਕ ਕਾਫੀ ਪਸੰਦ ਵੀ ਕਰਦੇ ਨੇ। ਤੁਹਾਡਾ ਧੰਨਵਾਦ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ ਜੀ।